ਸਾਡੇ ਅੱਜ ਦੇ ਖਸੂਸੀ ਮਹਿਮਾਨ, ਮੁੱਖ ਮਹਿਮਾਨ ਹਰਪ੍ਰਤਾਪ ਸਿੰਘ ਜੀ ਅਜਨਾਲਾ, ਉਹਨਾਂ ਵੱਲੋਂ 500 ਰੁਪਇਆ ਇਨਾਮ ਆਇਆ, ਮੈਂ ਸ਼ੁਕਰਗੁਜ਼ਾਰ ਹਾਂ। ਔਰ ਆਸ਼ੀਰਵਾਦ ਦੇ ਰਹੇ ਨੇ ਸਵਰਨ ਯਮਲਾ ਜੀ, ਉਹਨਾਂ ਵੱਲੋਂ 100 ਰੁਪਇਆ। ਸਾਡੇ ਹਰਨੇਕ ਸਿੰਘ ਜੀ ਰਾਏ ਸਾਹਿਬ, ਗੁਰਨੇਕ ਸਿੰਘ ਜੀ ਰਾਏ ਸਾਹਿਬ ਯੂਕੇ ਵਾਲੇ, ਉਹਨਾਂ ਵੱਲੋਂ 500 ਰੁਪਇਆ ਇਨਾਮ ਆਇਆ। ਔਰ ਸਾਡੇ ਨਾਂ ਦੱਸੋ, ਨਹੀਂ ਤੇ ਨਾਂ ਦੱਸੋ, ਪਤਾ ਲੱਗ ਹੀ ਗਿਆ। ਸਾਡੇ ਅਜਨਾਲਾ ਸਾਹਿਬ ਨਾਲ ਲੰਬੜਦਾਰ ਸਾਹਿਬ ਆਏ ਨੇ, ਉਹਨਾਂ ਵੱਲੋਂ ਵੀ ਮੁਹੱਬਤ ਆਈ ਹੈ, ਪਿਆਰ ਆਇਆ। ਵਾਹ ਜੀ ਵਾਹ, ਕਿਆ ਬਾਤ ਹੈ। ਅੱਜ ਪਹਿਲੀ ਵਾਰੀ ਹੋ ਰਿਹਾ ਹੈ, ਕਲਾਕਾਰਾਂ ਨੂੰ ਕਲਾਕਾਰ ਇਨਾਮ ਦੇ ਰਹੇ ਨੇ। ਜ਼ੋਰਦਾਰ ਤਾੜੀਆਂ। ਸੁਰਜੀਤ ਕੌਰ ਜੀ ਬੜੇ ਅੱਛੇ ਸਿੰਗਰ ਨੇ। ਗੁਰਸ਼ਰਨ ਸਿੰਘ ਜੀ ਸਰਪੰਚ, ਉਹਨਾਂ ਵੱਲੋਂ 100 ਰੁਪਏ ਆਇਆ। ਅਮਰਜੀਤ ਜੀ ਆਲਮ ਇੰਟਰਨੈਸ਼ਨਲ ਢਾਡੀ ਨੇ, ਉਹਨਾਂ ਵੱਲੋਂ 500 ਰੁਪਏ ਇਨਾਮ ਆਇਆ। ਭਾਟੀਆ ਸਾਹਿਬ, ਵਾਹ ਵਾਹ, ਉਹਨਾਂ ਵੱਲੋਂ 100 ਰੁਪਏ ਇਨਾਮ ਆਇਆ, ਮੈਂ ਸ਼ੁਕਰਗੁਜ਼ਾਰ ਹਾਂ। ਹੁਣ ਆਈਟਮ ਹੋਵੇ ਰਹਿਣਗੇ। ਇਹ ਤੁਹਾਡਾ ਪਿਆਰ, ਤੁਹਾਡੀ ਮੁਹੱਬਤ, ਆਪਣੇ ਨਾਲ ਤਾੜੀਆਂ ਵਜਾਓ ਪਲੀਜ਼। ਜਦੋਂ ਯਮਲਾ ਜੀ ਦਾ ਫੋਨ ਆਉਂਦਾ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਵੀ ਆਪਣੇ ਘਰ ਚੱਲੇ ਆਂ, ਕਲਾਕਾਰਾਂ 'ਚ ਚੱਲੇ ਆਂ। ਇਹੋ ਜਿਹੇ ਪ੍ਰੋਗਰਾਮ ਕਦੀ ਕਦੀ ਹੁੰਦੇ ਨੇ। ਕਈ ਵਾਰੀ ਸਿਆਣੇ ਕਹਿੰਦੇ ਨੇ, ਜਿੱਥੇ ਬਾਰ-ਬਾਰ ਜਾਓ, ਉੱਥੇ ਇੱਜ਼ਤ ਨਹੀਂ ਹੁੰਦੀ। ਅਕਸਰ ਸੁਣਿਆ ਹੋਣਾ, ਜਿੱਥੇ ਬਾਰ-ਬਾਰ ਜਾਓ, ਉੱਥੇ ਇੱਜ਼ਤ ਨਹੀਂ ਹੁੰਦੀ। ਤੇ ਮੈਂ ਇੱਕ ਗੱਲ ਕਹਿਣਾ, ਜਿੱਥੇ ਇੱਜ਼ਤ ਹੁੰਦੀ, ਉੱਥੇ ਬਾਰ-ਬਾਰ ਜਾਣ ਤੇ ਦਿਲ ਕਰਦਾ। ਔਰ ਇਹ ਐਸੀ ਸਟੇਜ ਹੈ ਜਿੱਥੇ ਕਲਾਕਾਰਾਂ ਨੂੰ ਬਹੁਤ ਮਾਨ, ਸਨਮਾਨ, ਇੱਜ਼ਤ, ਰਿਸਪੈਕਟ ਸਭ ਕੁਝ ਮਿਲਦਾ ਹੈ। ਵਾਹ ਜੀ ਵਾਹ, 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 ਵਾਹ। ਮਹਾਰਾਜ, ਇਹ ਮੈਨੂੰ ਪਤਾ ਹੈ। ਵਿਜੇ ਹੰਸ, ਪਦਮ ਸ਼੍ਰੀ ਹੰਸਰਾਜ ਹੰਸ, ਉਹਨਾਂ ਦੇ ਲਾਡਲੇ ਸ਼ਾਗਿਰਦ ਨੇ, ਉਹਨਾਂ ਵੱਲੋਂ 200 ਰੁਪਇਆ ਇਨਾਮ ਆਇਆ, ਮੈਂ ਸ਼ੁਕਰਗੁਜ਼ਾਰ ਹਾਂ। ਔਰ ਕਈ ਵਾਰੀ ਇਹੋ ਜਿਹਾ ਮਾਹੌਲ ਹੁੰਦਾ ਹੈ, ਯਾਦਗਾਰੀ ਮੇਲਾ ਹੈ ਤੇ ਯਾਦਗਾਰੀ ਮਾਹੌਲ ਬਣਿਆ। ਔਰ ਜਿੱਥੇ ਵੀ ਜਾਈਏ, ਇਸ ਮੇਲੇ ਦਾ ਨਾਮ, ਇਸ ਮੇਲੇ ਦਾ ਜ਼ਿਕਰ ਜ਼ਰੂਰ ਹੁੰਦਾ ਹੈ, ਕਿਉਂਕਿ ਇਹ ਪੰਜਾਬ 'ਚ ਐਸਾ ਮੇਲਾ ਹੈ, 33ਵਾਂ ਮੇਲਾ। ਇਸ ਮੇਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ। ਸਵਰਨ ਯਮਲਾ ਜੀ, ਸੁਖਜਿੰਦਰ ਯਮਲਾ, ਇਹ ਮੇਲੇ ਨੂੰ ਅੱਗੇ ਤੋਰ ਰਹੇ ਨੇ। ਸਰਬਜੀਤ ਚਿਮਟੇ ਵਾਲੇ, ਤੁਹਾਡੀ ਪਰਫਾਰਮੈਂਸ ਦੇਖਣੀ ਹੈ, ਕਿਉਂਕਿ ਸ਼ੁਰੂਆਤ ਤੁਸੀਂ ਕੀਤੀ ਹੈ ਔਰ ਲੁਧਿਆਣੇ ਤੋਂ ਸਪੈਸ਼ਲ ਆਏ ਨੇ ਔਰ ਵਿਰਸਾ ਸਾਡਾ ਸਾਹਮਣੇ ਬੈਠਾ। ਲਓ, ਆਈਟਮ ਸ਼ੁਰੂ ਕਰ ਰਹੇ ਹਾਂ। ਬਾਕੀ ਹੋਰ ਵੀ ਕਲਾਕਾਰ ਨੇ। ਲਓ।
ਹੈਲੋ, ਹੈਲੋ। ਹਾਂਜੀ ghulle shah ਜੀ, ਸਭ ਤੋਂ ਪਹਿਲਾਂ
ਹੈਲੋ, ਹੈਲੋ, ਹੈਲੋ।
ghulle shah ਜੀ, ਹਾਂ, ਮਿਊਜ਼ਿਕ ਥੋੜਾ ਥੋੜਾ ਨਾਲ
ਤੁਸੀਂ ਯਾਰ ਸਵੇਰ ਦੀ ਰੋਟੀ ਖਾ ਕੇ ਇੰਨਾ ਕੁਝ ਖਾਧਾ ਨਹੀਂ ਮੈਂ।
ਹਾਂ।
ਫਿਰ ਵੀ ਲੱਗਿਆ, ਇਹਨਾਂ ਵਾਸਤੇ ਤਾੜੀਆਂ ਵਜਾ ਦਿਓ। ਸਾਡੇ ਮਿਊਜ਼ੀਸ਼ੀਅਨ, ਜਿੰਨੀ ਦੇਰ ਇਹ ਸਾਥ ਨਹੀਂ ਦਿੰਦੇ, ਕਲਾਕਾਰ, ਸਿੰਗਰ ਕੁਝ ਨਹੀਂ ਕਰ ਸਕਦਾ। ਔਰ ਇਹਨਾਂ ਨਾਲ ਹੀ ਸਟੇਜ ਹੈ। ਇੱਕ ਵਾਰੀ ਕੋਈ ਮਿਊਜ਼ਿਕ ਦੇ ਦਿਓ।
ਹਾਂਜੀ, ਵਾਹ। ਇਹ ਚੰਗਾ ਮੁਕਾ ਮੁਕਾ ਹੈ। ਮੈਂ ghulle shah ਨੂੰ, ਮੈਨੂੰ ਤਾਂ ਹੁਣ ਪਤਾ ਲੱਗਾ ਕਿ ਬੜਾ ਡਾਂਸ ਕਾਹਲਾ ਆਇਆ ਸੀ। ਮੈਂ ਆ ਗਿਆ। ਹਾਂ, ਅੱਛਾ ghulle shah ਜੀ, ਹਾਂ, ਕਿਉਂਕਿ ਤੁਸੀਂ ਬਹੁਤ ਵਧੀਆ ਨੱਚਦੇ ਜੇ, ਬੜਾ ਵਧੀਆ ਡਾਂਸ ਕਰਦੇ ਜੇ। ਸੋ
ਦੇਖੋ, ਜਿਹਦਾ ਵਿਆਹ ਹੋਇਆ ਹੋਵੇ ਨਾ, ਨੱਚਦਾ ਹੀ।
ਅੱਛਾ, ਤੁਹਾਡਾ ਵਿਆਹ ਹੋ ਗਿਆ?
ਉਂਗਲਾਂ ਤੇ ਨੱਚੇ। ਚਲੋ।
ਤੁਹਾਡਾ ਵਿਆਹ ਹੋ ਗਿਆ ਤਾਂ ਅੱਛਾ ghulle shah ਜੀ, ਪਹਿਲਾਂ ਘੁੱਲੇ ghulle shah ਦੇ ਰੂਪ ਦੇ ਵਿੱਚ ਆ ਜਾਓ।
ਸ਼ੁਰੂਆਤ, ਸ਼ੁਰੂਆਤ। ਹੈਲੋ, ਹੈਲੋ, ਹੈਲੋ। ਆ ਗਿਆ, ਆ ਗਿਆ।
ਤੇ ਇੱਕ ਵਾਰੀ ਸਾਰਿਆਂ ਦਾ ਕਰ ਦਿਓ ਸਨਮਾਨ।
ਸਨਮਾਨ, ਸਵਾਗਤ।
ਹਾਂ, ਸਵਾਗਤ। ਕੋਈ ਇਹ ਨਾ ਕਹਵੇ ਕਿ ghulle shah ਆਏ ਸੀ ਤੇ ਮੇਰਾ ਸਵਾਗਤ ਨਹੀਂ ਕਰਕੇ ਗਏ।
ਤੇ ਤੇਰਾ ਵੀ ਨਾਲ ਕਰਨਾ।
ਆਹੋ, ਤੇ ਮੇਰਾ ਵੀ ਹੋਣਾ ਚਾਹੀਦਾ, ਮੈਂ ਵੀ ਆਇਆ ਮੇਲਾ ਵੇਖਣ। ਹਾਂ, ਮੇਰਾ ਵੀ ਵਿੱਚ ਹੀ ਕਰ ਦਿਓ।
ਈਕੋ ਘਟਾ ਦਿਓ ਆਵਾਜ਼।
ਹਾਂ, ਹਾਂਜੀ ghulle shah ਜੀ।
ਸਮਝ ਆਣੀ ਚਾਹੀਦੀ। ਹਾਂਜੀ।
ਹਾਂਜੀ। ਸਾਰਿਆਂ ਦਾ ਮੈਂ ਕਿਹਾ ਇੱਕ ਵਾਰੀ ਸਵਾਗਤ ਕਰ ਦਿਓ, ਕੋਈ ਇਹ ਨਾ ਕਹਵੇ ਕਿ ghulle shah ਆਏ ਸੀ ਤੇ ਮੇਰਾ ਨਾਂ ਨਹੀਂ ਬੋਲ ਕੇ ਗਏ।
ਸਵਾਗਤ ਨਹੀਂ।
ਹਾਂ, ਸਵਾਗਤ ਨਹੀਂ ਕਰਕੇ। ਕੀ ਹੋਇਆ?
ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਨੰਬਰਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ ਔਰ ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ghulle shah ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕੁਮ, ਖੁਸ਼ ਆਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਨਹੀਂ, ਮੇਰੀ ਆਉਂਦੇ ਬੇਇੱਜ਼ਤੀ।
ਨਹੀਂ, ਜਾਂਦੇ ਵੀ ਕਰਾਂਗੇ। ਤੂੰ ਆਪੇ ਕਿਹਾ ਲੱਗਦੇ ਹੱਥ ਮੇਰਾ ਵੀ ਸਵਾਗਤ ਕਰ ਦਿਓ, ਇੱਧਰ ਹੱਥ ਲੱਗ ਗਏ ਮੇਰੇ।
ਇਹ ਚੰਗੇ ਹੱਥ ਲਾਉਣ ਡਿਆ ਮੈਨੂੰ।
ਹਾਂ, ਤੈਨੂੰ
ਗੱਲ ਸੁਣ, ਗੱਲ ਸੁਣ।
ਹਾਂ।
ਸਵਾਗਤ ਤੂੰ ਐਡਾ ਲੰਮਾ ਕੀਤਾ।
ਆਹੋ।
ਤੇ ਗਲਾ ਮੇਰਾ ਸੁੱਕ ਗਿਆ ਲਾਗੇ।
ਗਲਾ ਸੁੱਕ ਗਿਆ, ਪਾਣੀ ਪੀ।
ਪਾਣੀ ਪੀ। ਪਾਣੀ ਕਿੱਥੇ ਈ?
ਪਾਣੀ ਘੜੇ 'ਚ।
ਘੜਾ ਕਿੱਥੇ ਈ?
ਘੜਾ ਰਸੋਈ 'ਚ।
ਉਹ ਰਸੋਈ ਕਿੱਥੇ ਈ?
ਰਸੋਈ ਘਰ 'ਚ।
ਉਹ ਘਰ ਕਿੱਥੇ ਈ?
ਘਰ ਗਲੀ 'ਚ।
ਤੇ ਗਲੀ ਕਿੱਥੇ ਈ?
ਗਲੀ ਮਹੱਲੇ 'ਚ।
ਉਹ ਮਹੱਲਾ ਕਿੱਥੇ ਈ?
ਮਹੱਲਾ ਸ਼ਹਿਰ।
ਉਹ ਸ਼ਹਿਰ ਕਿੱਥੇ ਈ?
ਸ਼ਹਿਰ ਜ਼ਿਲ੍ਹੇ 'ਚ।
ਉਹ ਜ਼ਿਲ੍ਹਾ ਕਿੱਥੇ ਈ?
ਪੰਜਾਬ 'ਚ।
ਉਹ ਪੰਜਾਬ ਕਿੱਥੇ ਈ?
ਇੰਡੀਆ 'ਚ।
ਉਹ ਇੰਡੀਆ ਕਿੱਥੇ ਈ?
ਦੁਨੀਆ 'ਚ।
ਤੇ ਦੁਨੀਆ ਕਿੱਥੇ ਆ?
ਦੁਨੀਆ ਧਰਤੀ ਤੇ।
ਉਹ ਧਰਤੀ ਕਿੱਥੇ ਆ?
ਧਰਤੀ ਪਾਣੀ 'ਚ।
ਤੇ ਪਾਣੀ ਕਿੱਥੇ ਆ?
ਪਾਣੀ ਘੜੇ 'ਚ, ਹੋਰ ਕਿੱਥੇ? ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈ।
ਅੱਛਾ, ਦੱਸਣ ਵਾਲੀ ਕਿਹੜੀ?
ਦੱਸਣ ਵਾਲੀ ਗੱਲ ਇਹ ਹੈ, ਹਾਂ, ਕਿ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ 'ਚ ਨਹੀਂ ਰਹਿ ਜਾਣਾ।
ਵਾਕਈ।
ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ।
ਅੱਛਾ ghulle shah ਜੀ।
ਹਾਂਜੀ, ਹਾਂਜੀ।
ਲੋਕਾਂ ਨੂੰ ਤਾਂ ਕਹਿ ਤਾ ਕਿ ਪਾਣੀ ਬਚਾਓ।
ਹਾਂ।
ਤੁਸੀਂ ਪਾਣੀ ਬਚਾਉਂਦੇ ਹੋ?
ਮੈਂ ਆਪਣੇ ਹਿਸਾਬ ਨਾਲ ਬਚਾਉਂਦਾ।
ਆਪਣੇ ਹਿਸਾਬ ਨਾਲ ਕਿਸ ਤਰ੍ਹਾਂ?
ਪਾਣੀ ਕਿਸੇ ਤਰ੍ਹਾਂ ਦਾ ਵੀ ਬਚਾਉਣਾ ਚਾਹੀਦਾ।
ਫਿਰ ਵੀ ਪਤਾ ਲੱਗਣਾ ਚਾਹੀਦਾ ਸਭ ਨੂੰ ਕਿ ghulle shah ਪਾਣੀ ਕਿਸ ਤਰ੍ਹਾਂ ਬਚਾਉਂਦਾ ਵਾ।
ਅਜਮੇਰ ਜੀ 500 ਰੁਪਇਆ ਪਾਣੀ ਤੋਂ ਖੁਸ਼ ਹੋ ਗਏ, ਆਈਟਮ ਤੋਂ ਖੁਸ਼ ਹੋ ਕੇ 500 ਰੁਪਇਆ ਭੇਜਦੇ ਨੇ, ਮੈਂ ਸ਼ੁਕਰਗੁਜ਼ਾਰ ਹਾਂ। 500 ਰੁਪਇਆ ਅੱਜ ਦੇ ਖਸੂਸੀ ਮਹਿਮਾਨ ਗੁਰਨੇਕ ਸਿੰਘ ਜੀ ਯੂਕੇ ਵਾਲੇ ਰਾਏ ਸਾਹਿਬ ਔਰ ਉਹਨਾਂ ਦੀ ਟੀਮ ਵੱਲੋਂ ਕਾਫੀ ਮੁਹੱਬਤ ਆਈ ਹੈ, ਮੈਂ ਸ਼ੁਕਰਗੁਜ਼ਾਰ ਹਾਂ। ਹਾਂ, ਕੀ ਕਹਿ ਰਹੇ ਸੀ?
ਮੈਂ ਪਾਣੀ ਬਚਾਉਣ ਡਿਆ ਜਿਹੜਾ, ਮੈਂ ਇਹਨੂੰ ਸਾਰਿਆਂ ਨੂੰ ਪਤਾ ਲੱਗਣਾ ਹਾਂ, ਪਤਾ ਲੱਗਣਾ ਚਾਹੀਦਾ ਕਿ ghulle shah ਪਾਣੀ ਕਿਸ ਤਰ੍ਹਾਂ ਬਚਾਉਂਦਾ।
ਪਾਣੀ ਜਿਸ ਤਰ੍ਹਾਂ ਦਾ ਮਰਜ਼ੀ ਮੈਂ ਆਪਣੇ ਹਿਸਾਬ ਨਾਲ।
ਫਿਰ ਵੀ।
ਪਾਣੀ ਠੰਡਾ ਹੋਵੇ, ਗਰਮ ਹੋਵੇ, ਉਬਲਿਆ ਹੋਵੇ, ਤੱਤਾ ਹੋਵੇ, ਨਿੱਘਾ ਹੋਵੇ, ਕੋਸਾ ਹੋਵੇ, ਕੌੜਾ ਹੋਵੇ, ਕਸੈਲਾ ਹੋਵੇ, ਵਧੀਆ ਹੋਵੇ, ਮੈਲਾ ਹੋਵੇ, ਨੀਲਾ ਹੋਵੇ, ਚਿੱਟਾ ਹੋਵੇ, ਮਿੱਠਾ ਹੋਵੇ, ਫਿੱਕਾ ਹੋਵੇ, ਬੰਬੀ ਦਾ ਹੋਵੇ, ਨਾਲੇ ਦਾ ਹੋਵੇ, ਨਹਿਰ ਦਾ ਹੋਵੇ, ਖਾਲੇ ਦਾ ਹੋਵੇ, ਟੂਟੀ ਦਾ ਹੋਵੇ, ਨਲਕੇ ਦਾ ਹੋਵੇ, ਘੜੇ ਦਾ ਹੋਵੇ, ਸਰਾਈ ਦਾ ਹੋਵੇ, ਦਰਿਆ ਦਾ ਹੋਵੇ, ਪੱਤਣ ਦਾ ਹੋਵੇ, ਭਾਵੇਂ ਛੱਪੜ ਦਾ ਹੋਵੇ, ਆਪਾਂ ਕਿਹੜਾ ਨਹਾਉਣਾ, ਆਪਾਂ ਤਾਂ ਪਾਣੀ ਬਚਾਉਣਾ। ਜੇ ਬੂਟੇ ਨਾ ਲਾਓਗੇ, ਜੇ ਪਾਣੀ ਨਾ ਬਚਾਓਗੇ ਤੇ ਫਿਊਚਰ 'ਚ ਬਹੁਤ ਪਛਤਾਓਗੇ। ਇਹ ਗੰਭੀਰ ਮਸਲਾ ਹੈ, ਇਸ ਵਾਸਤੇ ਹੱਲ।
ਵੈਸੇ ਪਾਣੀ ਬਚਾਉਣ ਦਾ ਬਹੁਤ ਵਧੀਆ ghulle shah ਤੁਹਾਡਾ ਤਰੀਕਾ। ਆਹ ਲਲਿਤ ਮਹਿਤਾ ਜੀ।
ਵਾਹ ਵਾਹ, ਲਲਿਤ ਮਹਿਤਾ।
ਇਹ ਕਲਾਕਾਰਾਂ ਨੂੰ ਪ੍ਰਮੋਟ ਕਰਦੇ
ਨੇ। ਲਲਿਤ ਜੀ, ਤੁਸੀਂ ਜਿਹੜਾ ਲੁਕਾ ਕੇ ਦਿੰਦੇ, ਮੈਂ 500 ਬੋਲ ਦਿੰਦਾ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ। ਇਹ 100 ਰੁਪਇਆ ਵੀ 500 ਵਰਗਾ ਹੈ, ਕਿਉਂਕਿ ਜਿਹੜੀ ਮੁਹੱਬਤ, ਪਿਆਰ, ਦਿਲੀ ਮੁਹੱਬਤ ਹੁੰਦੀ ਹੈ ਨਾ, ਉਹ ਪੈਸੇ ਨਾਲ ਨਹੀਂ ਹੁੰਦੀ, ਦਿਲੋਂ ਹੁੰਦੀ ਹੈ। ਔਰ ਇਹਨਾਂ ਵਾਸਤੇ ਤਾੜੀਆਂ ਵਜਾਓ। ਬੜੇ ਕਲਾਕਾਰਾਂ ਨੂੰ ਇਹਨਾਂ ਨੇ ਪ੍ਰਮੋਟ ਕੀਤਾ, ਆਰਿਫ ਪ੍ਰੋਡਕਸ਼ਨ, ਫਿਲਮਾਂ ਵੀ ਕਾਫੀ ਇਹਨਾਂ ਨੇ ਪ੍ਰੋਡਿਊਸ ਕੀਤੀਆਂ। ਔਰ ਅੱਜ ਸਾਡਾ ਸਪੈਸ਼ਲ ਕੀਮਤੀ ਟਾਈਮ ਕੱਢ ਕੇ ਪ੍ਰੋਗਰਾਮ ਵੇਖਣ ਆਏ ਨੇ, ਤੁਹਾਡਾ ਸ਼ੁਕਰੀਆ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇਹ ਬੜੇ ਕੀਮਤੀ ਨੇ।
500 ਰੁਪਇਆ ਸਾਡੇ ਪੰਜਾਬ ਦਾ ਵਿਰਸਾ ਔਰ ਜਿਹੜਾ ਅੱਗੇ ਤੋਰ ਰਹੇ ਨੇ, ਪੀੜ੍ਹੀ ਦਰ ਪੀੜ੍ਹੀ ਇਹ ਮੇਲੇ ਹੋ ਰਹੇ ਨੇ, ਉਹਨਾਂ ਨਾਲ ਜੋੜ ਰਹੇ ਨੇ ਸਰਬਜੀਤ ਚਿਮਟੇ ਵਾਲੇ। ਜ਼ੋਰਦਾਰ ਤਾੜੀਆਂ, 500 ਰੁਪਇਆ। Thank you.
ਅੱਛਾ ghulle shah, ਹੁਣ ਤੂੰ ਬਾਕੀ ਗੱਲਾਂ ਛੱਡ ਦੇ।
ਹਾਂ।
ਹੁਣ ਇਹ ਮੇਰਾ
ਬਾਕੀ ਗੱਲਾਂ ਛੱਡ ਦੇ, ਹੁਣ ਇਨਾਮ ਆਉਣ ਲੱਗਾ, ਛੱਡ ਦੇ।
ਅਜੇ ਹੁਣੇ ਤੁਸੀਂ ਪਹਿਲਾਂ ਕੀ ਕਿਹਾ?
ਤੈਨੂੰ ਨਹੀਂ ਨਾ ਆਇਆ ਭਰਾਵਾ।
ਹੁਣੇ ਪਹਿਲਾਂ ਕੀ ਕਿਹਾ?
ਪਹਿਲੇ ਗੱਲ ਕਰ ਲਈਏ ਭਰਾਵਾ।
ਕੀ ਪਹਿਲਾਂ?
500 ਆਵੇ ਮੇਰਾ, 1000 ਆਵੇ ਮੇਰਾ, 100 ਆਵੇ, 50 ਆਵੇ, ਉਹ ਵੀ ਮੇਰੇ, 50 ਤੋਂ ਥੱਲੇ ਤੇਰੇ।
ਹਾਂ, ਯਾਨੀ ਟੀਚਰ ਪੀਚਰ 10 10 ਵਾਲੇ ਨੋਟ।
ਜਾ। ਹਾਂ, ਜਿਹੜੇ ਹਿਸਾਬ ਨਾਲ ਇਨਾਮ ਆਉਂਦੇ ਆ ਨਾ, ਤੈਨੂੰ ਬੋਣੀ ਵੀ ਨਹੀਂ ਹੋਣੀ।
ਹਾਂ, ਨਹੀਂ, ਕੀ ਗੱਲ, ਮੇਰੀ ਕੋਈ ਇੱਜ਼ਤ ਨਹੀਂ ਜਿਹੜੀ ਮੇਰੀ ਬੋਹਣੀ ਵੀ ਨਹੀਂ ਹੋਣੀ?
ਨਹੀਂ, ਤੇਰੀ ਇੱਜ਼ਤ ਪੈਸੇ ਨਾਲ ਹੀ ਹੁੰਦੀ ਹੈ, ਪੈਸੇ ਮੇਰੇ ਕੋਲ ਰੱਖ।
ਅੱਛਾ ਚੱਲ ਠੀਕ ਹੈ, ਕੋਈ ਗੱਲ ਨਹੀਂ, ਤੇਰੇ ਸਾਹਮਣੇ ਬੋਹਣੀ ਹੋਏਗੀ ਹੁਣ।
ਭਾਜੀ ਇਹਨੂੰ ਦਿਓ, ਵਿਚਾਰਾ ਗਰੀਬ ਬੰਦਾ।
ਇਹ ਗੱਲ ਨਹੀਂ, ਇਹ ਮੈਂ ਮੰਗਤਾ ਹਾਂ।
ਨਹੀਂ, ਮੰਗਤਾ ਨਹੀਂ, ਤੇਰੀ ਇੱਜ਼ਤ ਕਰ ਰਿਹਾ। ਠੀਕ ਹੈ ਨਾ?
ਤੂੰ
ਦੇ ਜਾ 10 10 ਦੇ
ਅੱਛਾ ਤੂੰ ਐਡਮ ਕਰ ਛੱਡ। ਹਾਂ, ਦੇ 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 ਲੱਗਿਆ ਗਿਆ। ਹਾਂ ਹਾਂ,
50 ਥੱਲੇ ਤੇ, ਠੀਕ ਹੈ, ਚਲੋ। ਵਾਹ ਵਾਹ ਵਾਹ, ਕੀ ਬਾਤ ਹੈ, ਲੈ ਲੈ 50 ਥੱਲੇ ਤੇ।
ਲੈ ਆ ਕਹਿੰਦੇ ਬੋਹਣੀ ਨਹੀਂ ਹੋਣੀ, ਬੋਹਣੀ ਨਹੀਂ ਹੋਣੀ। ਆ ਬੋਹਣੀ ਹੋ ਗਈ ਵੇਲ ਆ ਮੇਰੇ ਜੇ ਭਾਈ।
ਆਹੋ, ਤੂੰ ਇਸ਼ਾਰਾ ਕਰਤਾ, ਤੂੰ ਇਸ਼ਾਰਾ ਕਰਤਾ ਹੋਣਾ, ਨਾਲੇ ਉਹਨਾਂ ਤੇਰੀ ਇੱਜ਼ਤ ਰੱਖਣੀ ਸੀ ਉਹਨਾਂ।
ਇਸ਼ਾਰਾ ਕਰਤਾ, ਇਸ਼ਾਰਾ ਕਰਤਾ। ਆ ਆ ਆ ਆ ਇੱਧਰ ਵੇ, ਹੁਣ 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 ਮੇਰੀ ਇੱਜ਼ਤ ਹੋਈ ਕਿ ਨਹੀਂ?
ਵਾਹ ਵਾਹ ਵਾਹ, ਇਹ ਸਾਡੇ ਪ੍ਰੈਸ ਰਿਪੋਰਟਰ ਸਾਹਿਬ। ਹਾਂ, ਹੋਰ ਦਿਓ ਯਾਰ ਵਿਚਾਰੇ ਨੂੰ, ਹੋਰ ਦਿਓ, ਇਹ ਘਰ ਵੀ ਜਾਣਾ। ਆਏ ਹੋਏ, ਕੀ ਬਾਤ, ਮੈਂ ਫੇਰ ਨਾ ਕਹੀ
ਤੂੰ ਮੈਨੂੰ ਬੋਹਣੀ ਦੀ ਗੱਲ ਹੋਈ, ਬੋਹਣੀ ਨਹੀਂ ਨਹੀਂ।
ਹੈਂ। ਫਤਿਹਗੜ੍ਹ ਚੂੜੀਆਂ ਸੁਖਦੇਵ ਸਿੰਘ ਜੀ 100 ਰੁਪਇਆ। ਚੱਲ ਸ਼ੁਕਰ ਹੈ ਉਹ ਵੀ ਮੇਰੇ ਕਹਿਣ ਤੇ ਜਾਂ ਤੇਰੇ ਕਹਿਣ ਤੇ ਤੈਨੂੰ 40 ਰੁਪਏ ਹੋ ਗਏ। ਹੋਰ ਵਿਚਾਰੇ ਦੀ ਮਦਦ ਕਰੋ, ਵਿਚਾਰਾ ਬੜਾ ਉਤਾਵਲਾ ਹੈ, ਗਰੀਬ ਨਹੀਂ ਕਿਹਾ ਹੁੰਦਾ।
ਹਾਂ, ਅੱਛਾ ghulle shah, ਤੂੰ ਬਾਕੀ ਗੱਲਾਂ ਛੱਡ।
ਹਾਂ ਹਾਂ, ਤੈਨੂੰ ਨਹੀਂ ਪਤਾ,
ਅੱਛਾ ਮੈਨੂੰ ਇਹ ਦੱਸ, ਅੱਜ ਕੱਲ ਤੂੰ ਕੀ ਕਰਦਾ ਹੈ? ਨਾ ਮੈਨੂੰ ਤੂੰ ਦੱਸਿਆ ਹੀ ਨਹੀਂ ਕਦੀ।
ਤੂੰ ਪੁੱਛਿਆ ਨਹੀਂ ਕਦੀ।
ਕੀ ਕਰਦਾ?
ਅੱਜ ਕੱਲ ਮੈਂ
ਨਾ ਮੈਨੂੰ ਕਦੀ ਤੂੰ ਦੱਸਿਆ ਹੀ।
ਅੱਜ ਕੱਲ ਮੈਂ ਵਿਹਲਾ ਹੀ।
ਚੌੜਾ ਤਾਂ ਐ ਹੋ ਕੇ ਦੱਸਣ ਲੱਗਾ, ਮੈਂ ਪਤਾ ਨੀ ਕਹਿਣ ਲੱਗਾ ਕਿ ਮੈਂ ਪਟਵਾਰੀ ਲੱਗਾ।
ਤੂੰ ਪੁੱਛਿਆ ਮੈਂ ਦੱਸਦਾ।
ਦੱਸਿਆ, ਦੱਸਤਾ ਵਾ। ਗੱਲ ਸੁਣ, ਫੇਰ ਵੀ ਕੋਈ ਕਾਰੋਬਾਰ ਕਰਦਾ?
ਆਹੋ, ਮੈਂ ਘਰੋਂ ਬਾਹਰ ਰਹਿਣਾ।
ਕੀ? ਮੈਂ ਬਹੁਤੀ ਗੱਲ ਨਹੀਂ ਕਰਨ ਡਿਆ।
ਹਾਂ, ਮੈਂ ਤਾਈਓ ਤੇਰੇ ਕੋਲ ਆਇਆ, ਮੈਂ ਉਹ ਵਿਹਲਾ ਯਾਰ, ਤੇਰੀ ਵਾਕਫੀ ਬੜੀ ਹੈ, ਤੂੰ ਮੈਨੂੰ ਕੰਮ ਤੇ ਹੀ ਲਵਾ ਦੇ।
ਕੋਈ ਬਿਜ਼ਨਸ ਬੁਜ਼ਨਸ ਕੋਈ? ਬਾਗ ਵੀ ਤੇ ਤੈਨੂੰ ਪਤਾ ਮੇਰੀ ਕਿੰਨੀ ਆ, ਪਤਾ ਲੱਗ ਹੀ ਗਿਆ।
ਬੜੀ ਵਾਰ
ਸਤਵਿੰਦਰ ਜੀ ਮੈਨੂੰ ਜਾਣਦੇ ਮੇਰੇ ਨਾਲ, ਇਹਨਾਂ ਨਾਲ ਵਾਕਫੀ, ਐਮਐਲਏ ਸਾਹਿਬ ਨਾਲ ਮੇਰੀ ਵਾਕਫੀ ਆ, ਕਿਹਦੇ ਨਾਲ ਹੀ ਮੇਰੀ ਵਾਕਫੀ, ਵਾਕਫੀ ਆਪਣੇ ਸਾਰੇ ਪਾਸੇ ਆ।
ਇਹਦੀ ਇੰਨੀ ਵਾਕਫੀਅਤ ਹੈ, ਕਹਿੰਦਾ ਮੇਰੀ ਇੰਨੀ ਵਾਕਫੀ ਹੈ, ਮੈਂ ਇੰਨੀ ਬਸ ਕਹਿੰਦਾ ਇੰਨੀ ਵਾਕਫੀ, ਜਿੱਥੇ ਮਰਜ਼ੀ ਚਲੇ ਜਾਓ, ਕੋਈ ਖਲੋਣ ਨਹੀਂ ਦਿੰਦਾ। ਚੱਲ ਤੈਨੂੰ ਮੈਂ ਨਾਲ ਖਿਲਾ ਰਿਹਾ, ਬੋਲ।
ਅੱਛਾ ਗੱਲ ਸੁਣ, ਗੱਲ ਸੁਣ, ਕੰਮ ਤੇ ਮੈਂ ਤੈਨੂੰ ਲਵਾ ਦਿੰਦਾ ਵਾਂ, ਜ਼ਿੰਮੇਵਾਰੀ ਵਾਲਾ ਕੰਮ ਹੀ।
ਹਾਂ, ਮੈਂ ਜ਼ਿੰਮੇਵਾਰੀ ਲਵਾਂਗਾ ਤੇਰੀ।
ਓਏ ਕੰਮ ਤੇ ਮੈਂ ਤੈਨੂੰ ਲਵਾਉਣਾ, ਤੇਰੀ ਜ਼ਿੰਮੇਵਾਰੀ ਮੈਂ ਲੈਣੀ ਏ।
ਚੱਲ ਠੀਕ ਹੈ।
ਹਾਂ ਗੱਲ ਸੁਣ, ਤੂੰ ਕੋਈ ਨਸ਼ਾ ਤੇ ਨਹੀਂ ਕਰਦਾ?
ਨਾ ਨਾ ਨਾ, ਬਿਲਕੁਲ ਬਿਲਕੁਲ। ਤੈਨੂੰ ਪਤਾ ਨਸ਼ਾ ਕਰਨਾ ਕਿੰਨਾ ਪਾਪ ਹੈ।
ਫੇਰ ਵੀ ਫੇਰ ਵੀ ਸੋਚ ਲੈ ਚੰਗੀ ਤਰ੍ਹਾਂ।
ਮੈਂ ਕੋਈ ਨਸ਼ਾ ਨਹੀਂ ਕਰਦਾ।
ਹਾਂ, ਜ਼ਿੰਮੇਵਾਰੀ ਵਾਲਾ ਕੰਮ ਈ, ਜੇ ਕੋਈ ਨਹੀਂ ਕਰਦਾ ਤੇ ਮੈਨੂੰ ਦੱਸ ਦੇ।
ਮੈਂ ਬਿਲਕੁਲ ਕੋਈ ਨਸ਼ਾ ਨਹੀਂ ਕਰਦਾ। ਨਾ ਬੀੜੀ, ਨਾ ਸਿਗਰਟ, ਨਾ ਸ਼ਰਾਬ, ਨਾ ਮੀਟ, ਨਾ ਆਂਡਾ, ਨਾ ਮੁਰਗਾ, ਨਾ ਮੱਛੀ, ਨਾ ਬੀਅਰ, ਨਾ ਵਿਸਕੀ, ਨਾ ਅਫੀਮ, ਨਾ ਗਾਂਜਾ, ਨਾ ਡੋਡੇ, ਨਾ ਕੈਪਸੂਲ, ਨਾ ਟੀਕੇ, ਨਾ ਪਾਨ, ਨਾ ਪਰਾਗ, ਨਾ ਸਮੈਕ, ਨਾ ਸਮੋਕ, ਨਾ ਚਰਸ, ਨਾ ਚਿੱਟਾ, ਨਾ ਭੰਗ, ਨਾ ਭੁੱਕੀ। ਇਹ ਵੀ ਨਹੀਂ, ਇਹ ਵੀ ਨਹੀਂ।
ਇਹ ਵੀ ਨਹੀਂ, ਇਹ ਵੀ ਨਹੀਂ ਕੀ?
ਤੰਬਾਕੂ ਕਹਿ ਰਿਹਾ।
ਓਏ, ਮੈਂ ਤੇਰੀ ਤਾਰੀਫ਼ ਕੀਤੀ ਐ। ਹਾਂ।
ਮੈਂ ਸ਼ਾਇਦ ਇਹਨਾਂ ਚੀਜ਼ਾਂ ਤੰਬਾਕੂ ਨਹੀਂ ਨਾ ਕਿਹਾ, ਉਹ ਤੇ ਛੱਡ ਹੀ ਹੈ।
ਹਾਂ, ਅੱਛਾ, ਗੱਲ ਸੁਣ, ਪਹਿਲਾਂ ਕੋਈ ਕਾਰੋਬਾਰ ਕੀਤਾ?
ਆਹੋ, ਮੈਂ ਪਹਿਲਾਂ ਸ਼ਰਤਾਂ ਲਾ ਕੇ ਸਬਜ਼ੀ ਵੇਚਦਾ ਰਿਹਾ।
ਸਬਜ਼ੀਆਂ, ਕੀ ਕੀ ਸ਼ਰਤ ਕੀ ਲਾਉਂਦਾ ਸੀ?
ਮਤਲਬ ਸ਼ਰਤ 50-50।
ਕੀ?
100-100, ਹਾਂ। 5-500।
ਹਾਂ।
5-500 ਸ਼ਰਤ ਲਾ ਮੈਂ।
ਕੀ ਸ਼ਰਤ ਕੀ ਲਾਉਣੀ ਐ?
ਮਤਲਬ ਸ਼ਰਤ ਲਾ।
ਕੀ?
ਮੈਂ ਸਾਰੀਆਂ ਸਬਜ਼ੀਆਂ ਦੇ ਨਾਂ ਲਵਾਂਗਾ।
ਅੱਛਾ।
ਤੂੰ ਇਹ ਸਮਝਣਾ, ਇਹ ਬੁੱਝਣਾ, ਮੈਂ ਕਿਹੜੀ ਸਬਜ਼ੀ ਦਾ ਨਾਂ ਨਹੀਂ ਲਿਆ। ਜੇ ਤੂੰ ਬੁੱਝ ਲਿਆ, 500 ਮੈਂ ਦਿਆਂਗਾ। ਅੱਛਾ। ਨਾ ਬੁੱਝਿਆ, 500 ਤੂੰ ਦੇ।
ਅੱਛਾ, ਮੈਂ ਬੁੱਝਣਾ ਕਿ ਤੂੰ ਕਿਹੜੀ ਸਬਜ਼ੀ ਦਾ ਨਾਂ ਨਹੀਂ ਲਿਆ।
ਠੀਕ ਐ।
ਅੱਛਾ, ਚੱਲ ਤੂੰ ਲੈ ਸਬਜ਼ੀ ਦੇ ਨਾਂ, ਮੈਂ ਬੁੱਝਾਂਗਾ।
500 ਰੁਪਏ ਸ਼ਰਤ ਸੀ।
ਹਾਂ, ਮੈਨੂੰ ਮਨਜ਼ੂਰ ਐ।
ਆਲੂ ਲੋ, ਗੋਭੀ ਲੋ।
ਕੀ ਆਲੂ ਲੋ, ਗੋਭੀ ਲੋ? ਇਹ ਕਿਹੜੇ ਕੋਈ ਬੰਦੇ, ਜਿਸ ਤਰ੍ਹਾਂ ਸਬਜ਼ੀ ਬੰਦਾ ਵੇਚਦਾ ਉਸ ਤਰ੍ਹਾਂ। ਹਾਂ, ਹੌਲੀ।
ਆਲੂ ਲੋ, ਗੋਭੀ ਲੋ।
ਓਏ। ਹਾਂ। ਓ ਯਾਰ, ਸਮਝ ਆਉਣੀ ਚਾਹੀਦੀ ਐ।
ਸਮਝ ਆਉਣੀ ਚਾਹੀਦੀ ਐ।
ਹਾਂ।
ਆਲੂ ਲੋ, ਗੋਭੀ ਲੋ, ਮੇਥੀ ਲੋ, ਪਾਲਕ ਲੋ, ਸਾਗ ਲੋ, ਬਾਥੂ ਲੋ, ਅਰਬੀ ਲੋ, ਬੈਂਗਣ ਲੋ, ਖੀਰੇ ਲੋ, ਤਰਾਂ ਲੋ, ਭਿੰਡੀ ਲੋ, ਤੋਰੀ ਲੋ, ਘੀਆ ਲੋ, ਕੱਦੂ ਲੋ, ਹਲਵਾ ਲੋ, ਟਿੰਡੇ ਲੋ, ਮੂਲੀ ਲੋ, ਗਾਜਰ ਲੋ, ਪਿਆਜ਼ ਲੋ, ਟਮਾਟਰ ਲੋ, ਅਦਰਕ ਲੋ, ਥੋਮ ਲੋ, ਨਿੰਬੂ ਲੋ, ਮਿਰਚਾਂ ਲੋ, ਧਨੀਆ ਲੋ, ਮਟਰ ਲੋ, ਫਲੀਆਂ ਲੋ, ਕਰੇਲੇ ਲੋ, ਮੋਗਰੇ ਲੋ, ਸ਼ਲਗਮ ਲੋ, ਖੁੰਬਾਂ ਲੋ, ਕਟਿਆਰ ਲੋ, ਸ਼ਲਗਮ ਲੋ। ਆ ਚੱਪੜ ਕੱਦੂ ਵੀ ਹੈਗੇ ਜੇ, ਉਹ ਸੱਚ ਭੜਥੇ ਵਾਲੇ ਬਤਾਊਂ ਰਹਿ ਗਏ ਜੇ, ਲੋਕੀ ਸਬਜ਼ੀ ਸਸਤੀ ਲੈ ਗਏ ਜੇ, ਅੱਜ ਪੱਲਿਓਂ ਪੈਸੇ ਪੈ ਗਏ ਜੇ, ਫੇਰ ਵੀ ਲੈ ਜਾਓ, ਲੈ ਜਾਓ, ਲੈ ਜਾਓ।
ਬਸ, ਤੂੰ 500 ਰੁਪਈਆ ਕੱਢ।
ਕਿਸ ਤਰ੍ਹਾਂ?
ਮੈਂ ਤੈਨੂੰ ਹੁਣੇ ਦੱਸਦਾ, ਮੈਂ ਸ਼ਰਤ ਜਿੱਤ ਗਿਆ।
ਮੈਂ ਸਾਰੀ ਸਬਜ਼ੀ ਨਾਂ ਲਿਆ।
ਤੂੰ ਇੱਕ ਸਬਜ਼ੀ ਦਾ ਨਾਂ ਨਹੀਂ ਲਿਆ।
ਕਿਹੜੀ ਦਾ?
ਉਹ ਜਿਹੜੀ ਲੋਕੀ ਨਹੀਂ ਹੁੰਦੀ ਲੰਬੀ ਜਿਹੀ, ਆਹੋ। ਉਹਦਾ ਨਾਂ ਨਹੀਂ ਲਿਆ।
ਮੈਂ ਨਾਂ ਲਿਆ ਐ ਭਾਜੀ, ਨਾਂ ਲਿਆ ਮੈਂ। 500 ਮੈਂ ਕਿਹਾ ਨਹੀਂ, ਲੋਕੀ ਸਬਜ਼ੀ ਸਸਤੀ ਲੈ ਗਏ ਜੇ।
ਤੂੰ ਕਦੋਂ ਨਾਂ ਲਿਆ ਐ?
500 ਦੇਣਾ ਈ।
500 ਦੇ ਦੇਣਾ। ਗੱਲ ਸੁਣ ਲੈ, 500 ਤੈਨੂੰ ਮਿਲ ਜਾਂਦਾ।
ਹਾਂ।
ਤੇ ਉਹ ਮੈਂ ਤੈਨੂੰ ਦੇ ਦੇਣਾ, ਤੇਰਾ ਉਧਾਰ ਆ। ਠੀਕ ਐ? ਤੇ ਬਾਕੀ ਕਲਾਕਾਰ ਬੈਠੇ ਨੇ, ਉਹਨਾਂ ਨੇ ਆਉਣਾ ਜੀ ਇੱਧਰੋਂ।
ਹਾਂ।
ਠੀਕ ਐ ਜੀ?
ਹਾਂ।
ਇਸ ਤੋਂ ਬਾਅਦ ਫੇਰ ਅਸੀਂ ਆਵਾਂਗੇ।
ਹਾਂ, ਤੇ ਮੈਨੂੰ ਅੰਗਰੇਜ਼ੀ ਸਿਖਾ ਦੇ ਤੇ ਮਜ਼ਾ ਐਂਡ ਕਰੀਏ। ਪਤਾ ਕੀ ਐ, ਕਹਿੰਦੇ 15 ਮਿੰਟ ਹੋਰ ਲਾਓ, ਟਾਈਮ ਜ਼ਿਆਦਾ ਹੋ ਗਿਆ।
ਬਾਕੀ ਕਲਾਕਾਰ ਵੀ ਬੈਠੇ ਨੇ।
ਹੋਰ ਵੀ ਕਲਾਕਾਰ ਨੇ, ਬੈਠੇ ਨੇ, ਕਈ ਖਲੋਤੇ ਨੇ।
ਫੇਰ ਅਸੀਂ ਆ ਜਾਵਾਂਗੇ, ਫੇਰ।
ਕਈ ਤਿਆਰ ਨੇ।
ਹਾਂਜੀ।
ਤੇ ਇਸ ਕਰਕੇ ਸਾਨੂੰ ਟਾਈਮ ਦਾ ਖਿਆਲ ਰੱਖਣਾ ਪੈਣਾ ਐ। ਟਾਈਮ ਨਾਲੋਂ ਜ਼ਿਆਦਾ ਕਲਾਕਾਰਾਂ ਦਾ ਖਿਆਲ ਰੱਖਣਾ ਪੈਣਾ, ਕਿਉਂਕਿ ਕਲਾਕਾਰਾਂ ਦਾ ਖਿਆਲ ਰੱਖਣਾ ਪੈਂਦਾ। ਇਸ ਵਾਸਤੇ ਮੈਂ ਸ਼ੁਕਰਗੁਜ਼ਾਰ ਇੱਕ ਵਾਰੀ ਫੇਰ Yamla Jatt Yadgari Mela, ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ, ਸਾਰੇ ਟੀਮ ਵਰਕ ਜਿਹੜੀ ਹੈ ਉਹਨਾਂ ਦੀ ਟੀਮ ਦਾ, ਔਰ ਖਾਸ ਤੌਰ ਤੇ ਸਾਡੇ ਕਹਿਣ ਤੇ ਅਜਨਾਲਾ ਸਾਹਿਬ, ਇਹਨਾਂ ਬਹੁਤ ਜ਼ਰੂਰੀ ਕੰਮ ਜਾਣਾ ਸੀ, ਫਿਰ ਵੀ ਪਿਆਰ ਦਾ ਸਬੂਤ ਦਿੱਤਾ ਇਹਨਾਂ ਨੇ। ਇਹਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ। ਸਾਡੇ ਗੁਰਨੇਕ ਸਿੰਘ ਜੀ ਯੂਕੇ ਵਾਲੇ, ਰਾਏ ਸਾਹਿਬ ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ, ਪ੍ਰਧਾਨ ਨੇ, ਅਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨੇ ਆਂ। ਔਰ ਤੁਹਾਡੇ ਸਾਰਿਆਂ ਵਾਸਤੇ ਦੋ ਲਾਈਨਾਂ ਕਹਿ ਰਿਹਾ, ਕਿਹੜੇ ਲਫ਼ਜ਼ਾਂ ਨਾਲ ਤਾਰੀਫ ਕਰਾਂ, ਕਿਹੜੇ ਲਫ਼ਜ਼ਾਂ ਨਾਲ ਤਾਰੀਫ ਕਰਾਂ, ਕਦਰ ਤੁਸਾਂ ਜੋ ਪਾਈ ਏ, ਸਹੁੰ ਰੱਬ ਦੀ ਇਸ ਮੁਹੱਬਤ ਦਾ ਮੇਰਾ ਰੋਮ ਰੋਮ ਕਰਜ਼ਾਈ ਏ, ਮੇਰਾ ਰੋਮ ਰੋਮ ਕਰਜ਼ਾਈ ਏ। ਆਪਣੇ ਨਾਂ ਤੇ ਤਾੜੀਆਂ। ਹੁਣ ਮੈਂ ਬੇਨਤੀ ਕਰਾਂਗਾ ਅੱਜ ਦੇ ਮੁੱਖ ਮਹਿਮਾਨ ਹਰਪ੍ਰਤਾਪ ਸਿੰਘ ਜੀ ਅਜਨਾਲਾ ਸਟੇਜ ਤੇ ਆਉਣ ਤੇ ਆ ਕੇ ਕਲਾਕਾਰਾਂ ਨੂੰ ਆਸ਼ੀਰਵਾਦ ਦੇਣ। ਔਰ ਬੜਾ ਹੀ ਅੱਛਾ ਲੱਗਦਾ ਹੈ ਜਦੋਂ ਕਲਾਕਾਰਾਂ ਬਾਰੇ ਸਾਡੇ ਮੁੱਖ ਮਹਿਮਾਨ ਕਹਿਣ। ਜ਼ੋਰਦਾਰ ਤਾੜੀਆਂ ਪਲੀਜ਼, ਤਾੜੀਆਂ। Thank you.